Punjab ਦੀ ਪ੍ਰਸਿੱਧ ਰਗਬੀ ਖਿਡਾਰਨ ਅਮਨਦੀਪ ਕੌਰ ਨੂੰ ਖੇਡਾਂ ਦੇ ਖੇਤਰ ਦੇ ਵਿੱਚ ਵਿਸ਼ੇਸ਼ ਯੋਗਦਾਨ ਦੇ ਲਈ ਬਾਬਾ ਬੰਦਾ ਸਿੰਘ ਬਹਾਦਰ ਐਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। ਇਹ ਸਨਮਾਨ ਸਾਬਕਾ ਮੰਤਰੀ ਹਰਬੰਸ ਲਾਲ ਵੱਲੋਂ ਵਿਸ਼ੇਸ਼ ਸਮਾਰੋਹ ਦੇ ਦੌਰਾਨ ਦਿੱਤਾ ਗਿਆ ਹੈ। ਅਮਨਦੀਪ ਕੌਰ ਨੇ Punjab ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਸ ਦੀਆਂ ਉਪਲਬਧੀਆਂ ਦੇ ਮੱਦੇਨਜ਼ਰ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਜੋ ਉਹ ਆਪਣੇ ਤਜਰਬੇ ਦੇ ਨਾਲ ਹੋਰ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਸਕੇ।
ਮੇਰੇ ਹਲਕੇ ਦਾ ਹੀ ਪਿੰਡ ਹੈ ਇਹ ਤੇਰਪੁਰ। ਸਾਡੇ ਬਾਜੀਗਰ ਬੰਜਾਰਾ ਭਾਈਚਾਰੇ ਦੀ ਸਾਡੀ ਬੇਟੀ ਹੈ ਆਪਣੀ ਅਮਨਦੀਪ, ਹਾਂ। ਇਹ ਤੁਹਾਨੂੰ ਪਤਾ ਵੀ ਵਰਲਡ ਲੈਵਲ ਤੇ ਇਹ ਰਗਬੀ ਟੀਮ ਦੀ ਜਿਹੜੀ ਵੱਡੇ ਵੱਡੇ ਉੱਥੇ ਜਿੱਤ ਕੇ ਆਈ ਹੈ, ਵੱਡੇ ਵੱਡੇ ਮੁਲਕਾਂ ਨੂੰ ਹਰਾਇਆ ਤੇ ਗੋਲਡ ਮੈਡਲ ਲੈ ਕੇ ਆਈ ਹੈ। ਤੇ ਅਸੀਂ ਅੱਜ ਇਹਦਾ ਭਾਰਤੀ ਜਨਤਾ ਪਾਰਟੀ Punjab ਵੱਲੋਂ ਇਹਦਾ ਸਨਮਾਨ ਕਰਿਆ ਕੁੜੀ ਦਾ। ਸਾਡੀ ਬੇਟੀ ਹੈ, ਸਾਨੂੰ ਬਹੁਤ ਜ਼ਿਆਦਾ ਮਾਣ ਹੋਇਆ ਹੈ, ਕਿਉਂਕਿ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸਮਾਜ ਜਿਹੜਾ ਹੈ ਇਹਨਾਂ ਦਾ, ਉਹ ਬਹੁਤ ਇਹਨਾਂ ਨੇ ਸਾਨੂੰ ਮਾਣ ਦਿੱਤਾ ਹੈ। ਲੱਖੀ ਸ਼ਾਹ ਬੰਜਾਰਾ ਜੀ ਦੀ ਕੁਰਬਾਨੀ ਨੂੰ ਆਪਣਾ ਸਾਰਾ ਦੇਸ਼ ਆਪਾਂ ਜਾਣਦੇ ਹਾਂ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਧੜ ਨੂੰ ਲੈ ਕੇ ਉੱਥੋਂ ਸੀਸਗੰਜ ਗੁਰਦੁਆਰਾ ਸਾਹਿਬ ਦੇ ਬਾਹਰ ਉੱਥੋਂ ਲੈ ਕੇ ਆਪਣੇ ਗੱਡੇ 'ਚ ਆ ਕੇ ਉਹਨਾਂ ਨੇ ਉਹਨਾਂ ਦਾ ਸੰਸਕਾਰ ਕਰਿਆ। ਤੇ ਇਹ ਸਾਰਾ ਉਹ ਪਰਿਵਾਰ ਹੈ ਬੰਜਾਰਾ ਪਰਿਵਾਰ, ਬਾਜੀਗਰ ਬੰਜਾਰਾ ਪਰਿਵਾਰ, ਉਹਨਾਂ ਦੀ ਬੇਟੀ ਹੈ। ਇਹਨੇ ਸਾਡਾ ਦਲਿਤ ਸਮਾਜ ਦਾ ਔਰ ਬੰਜਾਰਾ ਭਾਈਚਾਰੇ ਦਾ, ਬਾਜੀਗਰ ਬਰਾਦਰੀ ਦਾ ਸਿਰ ਉੱਚਾ ਕਰਿਆ ਹੈ। ਵਰਲਡ ਲੈਵਲ ਤੇ ਮੈਚ ਜਿੱਤ ਕੇ ਆਈ ਹੈ ਇਹ। ਅਸੀਂ ਅੱਜ ਇਹਦਾ ਬਾਬਾ ਬੰਦਾ ਸਿੰਘ ਬਹਾਦਰ ਅਵਾਰਡ ਦੇ ਨਾਲ ਸ੍ਰੀ ਸਾਹਿਬ ਦੇ ਕੇ ਇਹਨਾਂ ਦਾ ਸਨਮਾਨ ਕਰਿਆ ਹੈ। ਔਰ ਸਾਡਾ ਸਾਰੇ ਸਮਾਜ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਦੀ ਏਕਣ ਅਸੀਂ ਹੌਸਲਾ ਅਫਜ਼ਾਈ ਕਰੀਏ ਤਾਂ ਕਿ ਬੱਚੇ ਵੱਧ ਤੋਂ ਵੱਧ ਖੇਡਾਂ ਖੇਡਣ। ਦੂਸਰਾ ਮੈਂ ਇਹ ਕਹਾਂਗਾ ਮੌਜੂਦਾ Punjab ਸਰਕਾਰ ਨੂੰ ਵੀ ਇਹ ਗੁੱਡੀ ਦੇ ਨਾਂ ਤੇ ਇਸ ਪਿੰਡ ਦੇ ਵਿੱਚ, ਜਦਕਿ ਪੰਚਾਇਤੀ ਜ਼ਮੀਨ ਹੈ, ਇੰਟਰਨੈਸ਼ਨਲ ਲੈਵਲ ਦਾ ਇੱਕ ਵੱਡਾ ਸਟੇਡੀਅਮ ਬਣਾਇਆ ਜਾਵੇ ਤਾਂ ਕਿ ਦੁਨੀਆ 'ਚ ਮੈਸੇਜ ਜਾਵੇ, ਖਾਸ ਤੌਰ ਤੇ Punjab 'ਚ ਔਰ ਸਾਡੇ ਦੇਸ਼ 'ਚ ਇੱਕ ਸੁਨੇਹਾ ਜਾਵੇ ਵੀ ਖੇਡਾਂ ਨੂੰ ਇਹ ਸਰਕਾਰ, Punjab ਦੀ ਸਰਕਾਰ ਪ੍ਰਫੁੱਲਤ ਕਰ ਰਹੀ ਹੈ। ਔਰ ਇਸ ਕੁੜੀ ਨੇ ਸਾਡਾ ਦੁਨੀਆ 'ਚ ਨਾਂ ਉੱਚਾ ਕਰਿਆ, ਮਨਦੀਪ ਨੇ, ਸਾਡੀ ਬੇਟੀ ਨੇ।
ਬੜਾ ਖੁਸ਼ੀ ਦਾ ਮਾਹੌਲ ਹੈ, ਜਿਹੜੀ ਕਿ ਸਾਡੀ ਬੇਟੀ ਅਮਨਦੀਪ ਕੌਰ ਰਗਬੀ ਟੀਮ ਦੇ ਵਿੱਚ ਇੰਡੀਆ ਵੱਲੋਂ ਸਿਲੈਕਟ ਹੋਈ ਆ, ਜਿਹੜੀ ਕਿ ਕਈ ਵੱਖ-ਵੱਖ ਦੇਸ਼ਾਂ ਦੇ ਵਿੱਚ ਖੇਡ ਕੇ, ਪਹਿਲਾਂ ਥਾਈਲੈਂਡ, ਫਿਰ ਚਾਈਨਾ, ਫਿਰ ਸ੍ਰੀਲੰਕਾ ਖੇਡ ਕੇ ਦੀਵਾਲੀ ਵਾਲੇ ਦਿਨ 21 ਤਰੀਕ ਨੂੰ ਘਰ ਵਾਪਸ ਪਰਤੀ ਆ। ਅੱਜ ਸਾਡੇ ਤਿੰਨ ਵਾਰ ਰਹਿ ਚੁੱਕੇ ਮੰਤਰੀ ਡਾਕਟਰ ਹਰਬੰਸ ਲਾਲ ਜੀ ਭਾਰਤੀ ਜਨਤਾ ਪਾਰਟੀ ਵੱਲੋਂ ਆਏ ਨੇ। ਇਹਨਾਂ ਨੇ ਆ ਕੇ ਨਾ ਸਾਡੀ ਬੇਟੀ ਦਾ ਸਨਮਾਨ ਕੀਤਾ, ਇਹਨਾਂ ਦੇ ਬਹੁਤ ਧੰਨਵਾਦ। ਤਾਂ ਬਾਕੀ ਮੈਂ Punjab ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਬੇਟੀ ਦੀ ਜੋ ਯੋਗਤਾ ਬਣਦੀ ਆ, ਉਸ ਦੇ ਮੁਤਾਬਕ ਇਸ ਦਾ ਜਿਹੜਾ ਸਥਾਨ ਆ ਉਹ ਇਸ ਨੂੰ ਦਿੱਤਾ ਜਾਵੇ, ਤੋ ਮਾਨ ਸਨਮਾਨ ਜਿਹੜਾ ਬਣਦਾ।
ਡਾਕਟਰ ਹਰਬੰਸ ਲਾਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬੇਟੀ ਅਮਨਦੀਪ ਕੌਰ ਦਾ ਵੀ ਬਹੁਤ ਧੰਨਵਾਦ ਆ, ਜਿਹੜੀ ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਆ ਜੀ, ਕਿਉਂਕਿ ਜਦੋਂ ਬੱਚਾ ਸਿਲੈਕਟ ਹੁੰਦਾ, ਇਹ ਸਾਰੇ ਏਰੀਆ ਦਾ ਨਾਮ ਉੱਚਾ ਹੁੰਦਾ। ਮੈਂ ਵੀ ਇਹੀ ਕਾਮਨਾ ਕਰਦਾ ਕਿ ਜਿੰਨੇ ਵੀ ਬੱਚੇ ਹੈਗੇ ਸਾਰੇ ਇਸ ਲਾਈਨ 'ਚ ਪੈਣ, ਤਾਂ ਜੋ ਨਸ਼ਿਆਂ ਤੋਂ ਬਚੇ ਰਹਿਣ ਅਤੇ ਖੇਡਾਂ ਨੂੰ ਪ੍ਰਫੁੱਲਤ ਕਰਨ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਕੌਰ ਆ ਅਤੇ ਮੇਰੀ ਗੇਮ ਰਗਬੀ ਹੈ ਜੀ। ਇੱਥੇ ਆਏ ਸਾਰੇ ਮਹਿਮਾਨਾਂ ਦਾ ਅਤੇ ਜੋ 21 ਤਰੀਕ ਨੂੰ ਵੀ ਆਏ ਸੀ, ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੇਰਾ ਬਹੁਤ ਮਾਣ ਸਨਮਾਨ ਕੀਤਾ ਇਹਨਾਂ ਨੇ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅਤੇ ਮੇਰੇ ਪੇਰੈਂਟਸ ਲਈ ਇਹ ਬਹੁਤ ਪ੍ਰਾਊਡ ਫੀਲ ਹੈ।
ਐਂ ਲੱਗਦਾ ਨਹੀਂ ਵੀ Punjab ਸਰਕਾਰ ਵੱਲੋਂ ਇਗਨੋਰ ਕੀਤਾ ਜਾ ਰਿਹਾ? ਜਦੋਂ ਤੁਸੀਂ ਏਅਰਪੋਰਟ ਤੋਂ ਉਤਰੇ ਸੀ ਤਾਂ Punjab ਲਈ ਐਡਾ ਵੱਡਾ ਤੁਸੀਂ ਮਾਣ ਲੈ ਕੇ ਆਏ ਹੋ ਅਤੇ ਸਰਕਾਰ ਵੱਲੋਂ ਵੀ ਕਿਸੇ ਨੁਮਾਇੰਦੇ ਵੱਲੋਂ ਤੁਹਾਨੂੰ ਸਨਮਾਨ ਕਰਨਾ ਚਾਹੀਦਾ ਸੀ।
ਹਾਂਜੀ। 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 ਹਾਂਜੀ, ਕੋਈ ਪਹੁੰਚਿਆ ਨਹੀਂ ਹੈਗਾ, ਪਰ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਜ਼ਰੂਰ। ਹਾਂਜੀ।
ਕੋਈ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਹਾਂਜੀ, ਇਹ ਮੰਗ ਕਰਦੀ ਹਾਂ ਵੀ ਜੋ ਮੈਨੂੰ ਮਤਲਬ ਬਣਦਾ, ਜੋ ਮੇਰਾ ਮਤਲਬ ਜੋ ਮੈਨੂੰ ਚਾਹੀਦਾ, ਮੈਨੂੰ ਉਹ ਦੇ ਦੇਣ, ਕਿਉਂਕਿ ਇੱਕ ਮਤਲਬ ਜੋਬ ਦੇ ਨਾਲ ਨਾਲ ਨਾ ਜੇ ਆਪਣੀ ਗੇਮ ਵੀ ਸਹੀ ਹੋ ਸਕਦੀ ਹੈ, ਵੀ ਉਹਦੇ ਵਿੱਚੋਂ ਆਪਾਂ ਖਰਚਾ ਨਿਕਲ ਸਕਦਾ, ਕਿਉਂਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ 'ਚੋਂ ਹਾਂ ਅਤੇ ਮਤਲਬ ਇੰਨਾ ਖਰਚਾ ਆਪਾਂ ਨਹੀਂ ਕਰ ਸਕਦੇ। ਜੇ ਇੱਕ ਜੋਬ ਹੋਵੇ ਤਾਂ ਉਹਦੇ ਨਾਲ ਨਾਲ ਮੇਰੀ ਗੇਮ ਹੋਰ ਉੱਪਰ ਜਾ ਸਕਦੀ।